ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Power of Sikhism channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦਾ ਮੁੱਖ ਵਿਸ਼ਾ ਉਹਨਾਂ ਪੰਜਾਂ ਸਿੱਖਾਂ ਦੇ ਆਧਾਰਿਤ ਹੈ ਜੋ ਸਿੱਖ ਤਾਂ ਸਨ, ਪਰ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਖੰਡੇ ਦੀ ਪੌਲ ਛਕ ਕੇ ਸਿੰਘ ਬਣੇ ਅਤੇ ਸਿੱਖ ਧਰਮ ਦੇ ਇਤਿਹਾਸ ਵਿੱਚ ਪੰਜਾਂ ਪਿਆਰਿਆਂ ਦੀ ਉਪਾਧੀ ਨਾਲ ਥਾਪੇ ਗਏ। ਜੀ ਹਾਂ, ਅਸੀਂ ਗੱਲ ਕਰਦੇ ਹਾਂ ਉਹਨਾਂ ਪੰਜਾਂ ਸਿੱਖਾਂ ਦੀ ਜੋ ਅਲੱਗ-ਅਲੱਗ ਜਾਤਾਂ ਨਾਲ ਸੰਬੰਧਿਤ ਸਨ, ਜਿਨ੍ਹਾਂ ਦੇ ਨਾਂ ਹਨ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਜੋ ਭਾਈ ਦਇਆ ਸਿੰਘ ਜੀ, ਉਹ ਖੱਤਰੀ ਵੰਸ਼ ਦੇ ਸਨ, ਭਾਈ ਧਰਮ ਸਿੰਘ ਜੀ ਜੱਟ ਵੰਸ਼ ਦੇ ਸਨ, ਭਾਈ ਹਿੰਮਤ ਸਿੰਘ ਜੀ ਝਿਉਰ ਵੰਸ਼ ਦੇ ਸਨ, ਭਾਈ ਮੋਹਕਮ ਸਿੰਘ ਜੀ ਛੀਂਬਾ ਵੰਸ਼ ਦੇ ਸਨ ਤੇ ਭਾਈ ਸਾਹਿਬ ਸਿੰਘ ਜੀ ਨਾਈ ਵੰਸ਼ ਦੇ ਸਨ। ਇਤਿਹਾਸ ਵਿੱਚ ਇਹਨਾਂ ਪੰਜਾਂ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸੰਨ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਵਿਸਾਖੀ ਵਾਲੇ ਦਿਨ ਸਿੱਖਾਂ ਦੇ ਦਸਵੇਂ ਪਾਤਸ਼ਾਹ ਸ੍ਰੀ Guru Gobind singh ji ਮਹਾਰਾਜ ਨੇ ਅਨੰਦਪੁਰ ਸਾਹਿਬ ਵਿੱਚ ਇੱਕ ਇਕੱਠ ਬੁਲਾਇਆ। ਦਰਬਾਰ ਵਿੱਚ ਉਹਨਾਂ ਨੇ ਇਕੱਠ ਦੇ ਸਾਹਮਣੇ ਇਹ ਘੋਸ਼ਣਾ ਕੀਤੀ ਕਿ ਧਰਮ ਅਤੇ ਮਾਨਵਤਾ ਦੀ ਰੱਖਿਆ ਲਈ ਪੰਜ ਸਿਰ ਚਾਹੀਦੇ ਹਨ, ਜੋ ਦੇ ਸਕਦੇ ਹਨ ਅੱਗੇ ਆਉਣ। ਦਰਬਾਰ ਵਿੱਚ ਸੰਨਾਟਾ ਛਾ ਗਿਆ, ਲੋਕ ਇੰਨਾ ਕੰਬ ਗਏ। ਫਿਰ ਇੱਕ ਸਿੱਖ ਹੌਸਲਾ ਕਰਕੇ ਅੱਗੇ ਵਧਿਆ, ਉਹ ਸਨ ਭਾਈ ਦਇਆ ਰਾਮ ਜੀ। ਇਸ ਤੋਂ ਬਾਅਦ ਵਾਰੀ-ਵਾਰੀ ਹੋਰ ਚਾਰ ਸਿੱਖ ਅੱਗੇ ਆਏ। ਉਹਨਾਂ ਪੰਜਾਂ ਸਿੰਘਾਂ ਨੇ ਆਪਣੇ ਸੀਸ ਗੁਰੂ ਸਾਹਿਬ ਨੂੰ ਸਮਰਪਿਤ ਕਰ ਦਿੱਤੇ। ਇਸ ਤੋਂ ਬਾਅਦ ਗੁਰੂ ਸਾਹਿਬ ਨੇ ਉਹਨਾਂ ਨੂੰ ਇੱਕੋ ਜਿਹੇ ਕੱਪੜੇ ਅਤੇ ਖੁਦ ਵੀ ਇੱਕੋ ਰੰਗ ਦੇ ਕੱਪੜੇ ਪਾ ਕੇ ਬਾਹਰ ਆਏ। ਉਸ ਤੋਂ ਉਪਰੰਤ ਗੁਰੂ ਸਾਹਿਬ ਨੇ ਲੋਹੇ ਦੇ ਭਾਂਡੇ ਵਿੱਚ ਪਾਣੀ ਲੈ ਕੇ ਉਸ ਵਿੱਚ ਪਤਾਸੇ ਮਿਲਾਏ ਅਤੇ ਬਾਣੀ ਪੜ੍ਹ ਕੇ ਅੰਮ੍ਰਿਤ ਤਿਆਰ ਕੀਤਾ, ਪੰਜਾਂ ਸਿੱਖਾਂ ਨੂੰ ਪਿਲਾਇਆ ਅਤੇ ਫਿਰ ਖੁਦ ਉਹਨਾਂ ਤੋਂ ਅੰਮ੍ਰਿਤ ਛਕਿਆ। ਇਸ ਤਰ੍ਹਾਂ ਉਹਨਾਂ ਨੇ ਧਰਮ ਅਤੇ ਮਾਨਵਤਾ ਖਾਤਰ ਖਾਲਸਾ ਪੰਥ ਦੀ ਸਥਾਪਨਾ ਕੀਤੀ ਅਤੇ ਪੰਜਾਂ ਸਿੱਖਾਂ ਨੂੰ panj pyaare ਨਿਯੁਕਤ ਕੀਤਾ, ਜੋ ਪੰਥ ਦਾ ਸੰਚਾਲਨ ਕਰਦੇ ਸਨ ਅਤੇ ਪੰਥ ਨੂੰ ਪ੍ਰੇਰਿਤ ਕਰਦੇ ਸਨ। ਕਿਸੇ ਵੀ ਵਿਸ਼ੇ ਤੇ ਸਲਾਹ ਮਸ਼ਵਰਾ ਕਰਨ ਲਈ ਗੁਰੂ ਸਾਹਿਬ ਇਹਨਾਂ ਪੰਜਾਂ ਪਿਆਰਿਆਂ ਦੀ ਰਾਏ ਲੈਂਦੇ ਸਨ। ਇਹਨਾਂ ਪਿਆਰਿਆਂ ਦਾ ਹੁਕਮ ਗੁਰੂ ਸਾਹਿਬ ਦਾ ਹੁਕਮ ਮੰਨਿਆ ਜਾਂਦਾ ਸੀ। panj pyaare ਆਪਣੇ ਅੰਤਮ ਸਮੇਂ ਤੱਕ ਗੁਰੂ ਸਾਹਿਬ ਦੇ ਨਾਲ ਸਨ ਅਤੇ ਯੁੱਧ ਕਰਦਿਆਂ ਇਹਨਾਂ ਨੇ ਸ਼ਹਾਦਤ ਦੀ ਅਵਧੀਆਂ ਮਾਣੀਆਂ। ਇਤਿਹਾਸ ਵਿੱਚ ਇਹ ਸਦਾ ਲਈ ਅਮਰ ਰਹਿਣਗੇ। ਅੱਜ ਵੀ ਜਦੋਂ ਨਗਰ ਕੀਰਤਨ ਜਾਂ ਵਿਸ਼ੇਸ਼ ਸਮਾਰੋਹ ਹੋਵੇ ਤਾਂ panj pyaare ਨਗਰ ਕੀਰਤਨ ਦੀ ਅਗਵਾਈ ਕਰਦੇ ਹਨ, ਅੱਗੇ ਰਹਿੰਦੇ ਹਨ। ਤਾਂ ਵਾਹਿਗੁਰੂ ਜੀ, ਤੁਹਾਨੂੰ ਇਹ ਜਾਣਕਾਰੀ ਕਿੱਦਾਂ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਿਓ। ਭੁੱਲ ਚੁੱਕ ਹੋਈ ਤਾਂ ਮਾਫ ਕਰਨਾ ਅਤੇ ਉਮੀਦ ਹੈ ਕਿ ਆਪ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ। ਤਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।